ਸਵਾਗਤ ਹੈ ਦੋਸਤੋ ਤੁਹਾਡਾ khehradairyfarmingtarntaran ਦੇ ਵਿੱਚ। ਦੋਸਤੋ, ਅੱਜ ਆਪਾਂ ਜਿਹੜੀ ਵੀਡੀਓ ਬਣਾ ਰਹੇ ਹਾਂ ਪਿੰਡ ਰਸੂਲਪੁਰ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਬਾਈ ਅਮਰਜੀਤ ਦੇ ਫਾਰਮ ਤੋਂ ਜਿਹੜੀ ਅੱਜ ਦੀ ਵੀਡੀਓ ਅਪਲੋਡ ਕਰਨ ਲੱਗੇ ਆ। ਦੋ ਮੱਝਾਂ ਦੋਸਤੋ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਵਾਂਗੇ। ਇੱਕ ਜਿਹੜੀ ਮੱਝ ਹੈ ਦੋਸਤੋ ਬਿਲਕੁਲ ਤਾਜ਼ੀ ਸੂਈ ਹੈ ਤੇ ਇੱਕ ਜਿਹੜੀ ਮੱਝ ਹੈ ਦੋਸਤੋ ਜਿਹੜੀ ਨਾਲ ਬੱਧੀ ਹੈ ਇਹ ਗੱਭਣ ਹੈ। ਸੂਣ ਦੇ ਵਿੱਚ ਕਿੰਨਾ ਟਾਈਮ ਖੜਦੀ ਹੈ, ਡਿਟੇਲ ਆਪਾਂ ਦੋਸਤੋ ਸਾਰੀ ਇਹ ਬਾਈ ਅਮਰਜੀਤ ਤੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਕਰਦਾ, ਜਿਹੜੇ ਵੀਰਾਂ ਨੇ ਚੈਨਲ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਉਹਨਾਂ ਵੀਰਾਂ ਨੂੰ ਖਾਸ ਕਰਕੇ ਬੇਨਤੀ ਹੈ ਚੈਨਲ ਨੂੰ ਵੀ ਜੀ ਸਬਸਕ੍ਰਾਈਬ ਕਰੋ, ਨਾਲ ਲੱਗਦੇ ਘੰਟੀ ਦੇ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਅਪਡੇਟ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦੀ ਰਹੇ। ਪਸ਼ੂ ਖਰੀਦਣ ਤੋਂ ਪਹਿਲਾਂ ਦੋਸਤੋ ਨਰਖ ਪਰਖ ਜਿਹੜੀ ਕਰਨੀ ਹੈ, ਤਸੱਲੀ ਜਿਹੜੀ ਕਰਨੀ ਹੈ ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਵੀਡੀਓ ਦੋਸਤੋ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ, ਅੱਗੇ ਕਿਸੇ ਹੋਰ ਵੀ ਵੀਰ ਭਰਾ ਦਾ ਫਾਇਦਾ ਹੋ ਸਕਦਾ। ਮੇਰਾ ਕੰਮ ਦੋਸਤੋ ਸਿਰਫ ਵੀਡੀਓ ਬਣਾ ਕੇ ਚੈਨਲ ਤੇ ਪਾਉਣੀ, ਪਸ਼ੂ ਦੀ ਤਸੱਲੀ ਜਿਹੜੀ ਕਰਨੀ ਹੈ ਨਰਖ ਪਰਖ ਤੁਸੀਂ ਆਪ ਕਰਨੀ ਹੈ। ਫੇਸਬੁੱਕ ਤੇ ਇੰਸਟਾਗ੍ਰਾਮ ਵਾਲੇ ਵੀਰਾਂ ਨੂੰ ਬੇਨਤੀ ਕਰਦਾ, ਇੰਸਟਾਗ੍ਰਾਮ ਤੇ ਫੇਸਬੁੱਕ ਚੈਨਲ ਨੂੰ ਵੀਰ ਜੀ ਵੱਧ ਤੋਂ ਵੱਧ ਫੋਲੋ ਕਰੋ, ਲਾਈਕ ਸ਼ੇਅਰ ਅਤੇ ਕਮੈਂਟ ਦੋਸਤੋ ਜ਼ਰੂਰ ਕਰਿਆ ਕਰੋ। ਆਓ ਦੋਸਤੋ ਕਰੀਏ ਵੀਰ ਨਾਲ ਗੱਲਬਾਤ, ਪੁੱਛੀਏ ਡਿਟੇਲ ਇਹਨਾਂ ਦੋਵਾਂ ਪਸ਼ੂਆਂ। ਹਾਂਜੀ ਬਾਈ ਅਮਰਜੀਤ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ?
ਵਧੀਆ ਵਧੀਆ, ਕਿਰਪਾ ਬਾਬੇ ਦੀ।
ਚੱਲੀ ਜਾਂਦਾ ਵਧੀਆ ਕੰਮ ਕਾਰ?
ਬਹੁਤ ਵਧੀਆ, ਬਹੁਤ ਵਧੀਆ।
ਆਪਣਾ ਐਡਰੈਸ ਬੋਲ ਦਿਓ ਵੀਰ ਪਹਿਲਾਂ।
ਪਿੰਡ ਹੈਗਾ ਰਸੂਲਪੁਰ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ।
ਹਾਂਜੀ,
ਫੋਨ ਨੰਬਰ ਹੈਗਾ ਜੀ ਪਚਾਨਵੇਂ ਜ਼ੀਰੋ ਉੱਨੀ ਬਾਰਾਂ ਨੌ ਬਾਰਾਂ।
ਠੀਕ ਹੈ ਜੀ। ਨਾਮ ਅਮਰਜੀਤ ਸਿੰਘ।
ਨਾਮ ਅਮਰਜੀਤ ਸਿੰਘ।
ਠੀਕ ਹੈ।
ਹਾਂਜੀ।
ਅੱਛਾ ਅਮਰਜੀਤ, ਜਿਹੜੀਆਂ ਦੋ ਮੱਝਾਂ ਅੱਜ ਆਪਾਂ ਲਿਆਂਦੀਆਂ ਵਾ, ਇਹਨਾਂ ਚੋਂ ਇੱਕ ਮੱਝ ਜਿਹੜੀ ਹੈ ਸੱਜਰ ਸੂਈ ਆ, ਕੀ ਡਿਟੇਲ ਹੈ?
ਇਹ ਸਵੇਰੇ ਭਾਈ ਦਸ ਵਜੇ ਸੂਈ ਏ।
ਅੱਛਾ ਜੀ, ਤੇ ਸੂਆ ਕਿੰਨਵਾਂ ਸੂਈ ਹੈ?
ਹਾਂਜੀ, ਬਾਰਾਂ ਸਾਢੇ ਬਾਰਾਂ ਜੇਰ ਪਾਤੀ। ਤੀਜਾ ਸੂਆ ਏ।
ਤੀਜਾ ਸੂਆ ਸੂਈ।
ਹਾਂਜੀ ਹਾਂਜੀ।
ਬੱਚਾ?
ਬੱਚਾ ਕੱਟਾ ਏ।
ਤੀਜਾ ਸੂਆ ਦੋਸਤੋ ਸੂਈ, ਅੱਜ ਸਵੇਰੇ ਸੂਈ ਆ ਬਾਰਾਂ ਕੁ ਵਜੇ, ਜੇਰ ਵੀਰ ਕਹਿੰਦਾ ਇਹਨੇ ਪਾਤੀ ਹੈ। ਚਵਾਈ ਵੀਰ ਕੀਤੀ ਕਿ ਨਹੀਂ ਕੋਈ?
ਹਾਂਜੀ, ਕੀਤੀ, ਦੋ ਕਿਲੋ ਕੀਤੀ ਜੋ ਸੂਈ।
ਠੀਕ ਹੈ ਜੀ। ਧਾਰਾਂ ਧੂਰਾਂ ਸਾਰੀਆਂ ਬਰਾਬਰ?
ਮੈਂ ਨਾ ਚਵਾ ਦੇ ਇਦਾਂ ਭਾਵੇਂ ਬਹਿ ਜਾ ਥੱਲੇ ਦੇ ਨਹੀਂ।
ਠੀਕ ਹੈ ਜੀ। ਦੋਸਤੋ ਧਾਰਾਂ ਧੂਰਾਂ ਵੀਰ ਕਹਿੰਦਾ ਹੈ ਵਧੀਆ ਵਾ। ਬਾਕੀ ਦੋਸਤੋ ਆਹ ਵੇਖ ਲਓ, ਗਾਵਾਂ ਵਰਗੀ ਬਿਲਕੁਲ ਮਸਤ ਆ।
ਕੋਈ ਗੱਲਬਾਤ ਹੀ ਨਹੀਂ ਭਾਈ, ਚਵਾ ਉਂਗਲ ਉਂਗਲ ਜਿੰਨਾ।
ਠੀਕ ਹੈ ਜੀ, ਆਹ ਕਰੋ ਜੀ ਚੈੱਕ, ਕੋਈ ਭੂਰ ਛੱਟਾ ਨਹੀਂ, ਕੋਈ ਥਣਾਂ ਦੀ ਵਾਧ ਘੱਟ ਨਹੀਂ। ਤੇ ਅਮਰਜੀਤ ਤੋਰੀਏ ਨੂੰ
ਕੱਢ ਦੇ। ਸਾਹਮਣੇ।
ਦੋਸਤੋ ਥੋੜਾ ਜਿਹਾ ਸਿੰਗ ਜ਼ਰੂਰ ਖੁੱਲਾ ਰੱਖਦੀ। ਬਾਕੀ ਦੋਸਤੋ ਕੱਦ ਕਾਠ ਮੈਂਹ ਦਾ ਚੰਗਾ ਵਾ, ਪਤਲੀ ਚਮੜੀ।
ਪਤਲੀ ਚਮੜੀ ਦੀ ਭਾਈ, ਦੁੱਧ ਚੌਦਾਂ ਪੰਦਰਾਂ ਕਿਲੋ ਭਰੂਗੀ।
ਹਾਂਜੀ, ਸੂ ਕੇ ਦੋਸਤੋ ਥੋੜੀ ਲੱਪੇ ਦੇ ਵਿੱਚ ਜ਼ਰੂਰ ਹੈ, ਕਿਉਂਕਿ ਇੱਕ ਮੌਸਮ ਗਰਮੀ ਦਾ, ਇੱਕ ਤਾਜ਼ੀ ਸੂਈ ਹੈ। ਥਣਾ ਥੋੜਾ ਦੀ ਦੋਸਤੋ ਕੁਆਲਿਟੀ ਬਹੁਤ ਵਧੀਆ, ਬਿਲਕੁਲ ਠੰਡੀ ਗਾਵਾਂ ਵਰਗੀ। ਬੱਚਾ ਛੱਡੇ ਤੋਂ ਬਿਨਾਂ ਦੋਸਤੋ ਵੀਰ ਨੇ ਤੁਹਾਨੂੰ ਧਾਰਾਂ ਮਾਰ ਕੇ ਜਿਹੜੀਆਂ ਵਿਖਾਤੀਆਂ।
ਭਾਵੇਂ ਜਨਾਨੀ ਚੋਲੇ ਬੰਦਾ ਚੋਲੇ, ਕੋਈ ਗੱਲਬਾਤ ਹੀ ਨਹੀਂ ਜੀ।
ਠੀਕ ਹੈ ਜੀ। ਆਹ ਦੋਸਤੋ ਕਰੋ ਪਿੱਠ ਪੁੜੇ ਦੀ ਚੜਾਈ ਚੈੱਕ ਕਰੋ ਜੀ ਦੀ। ਬੱਚੇ ਦਾ ਦੋਸਤੋ ਸੱਜੇ ਸੂਈ ਕਰਕੇ ਥੋੜਾ ਜਿਹਾ ਜ਼ਿਆਦਾ ਕਰਦੀ ਹੈ, ਇਸ ਕਰਕੇ ਦੋਸਤੋ ਥੋੜੀ ਜਿਹੀ ਜਿੰਨੀ ਵੀ ਤੋਰੀ ਸੀ ਆਪਾਂ ਤੋੜ ਕੇ ਤੁਹਾਨੂੰ ਵਿਖਾਉਂਦੇ
ਕੋਈ ਗੱਲ ਨਹੀਂ ਭਾਜੀ ਇਹ।
ਹਾਂ। ਕਰੋ ਜੀ ਚੈੱਕ।
ਆ ਜਾ ਆ ਜਾ ਬੰਦਾ, ਇਹ ਆ ਜਾ, ਨਹੀਂ ਕਿਤੇ ਜਾਂਦਾ।
ਕੋਈ ਨਹੀਂ ਕੋਈ ਨੀ, ਮੋੜ ਲੈ, ਮੋੜ ਲਾ, ਮੋੜ ਲਾ। ਕੋਈ ਆਹ ਦੋਸਤੋ ਆਰਡਰ ਕੁਆਲਿਟੀ ਚੈੱਕ ਕਰ ਲਓ। ਵੀਡੀਓ ਬਣਾਉਣ ਦਾ ਜਿਹੜਾ ਟਾਈਮ ਹੈ ਦੋਸਤੋ ਕੋਈ ਸ਼ਾਮ ਦਾ ਚਾਰ ਕੁ ਵਜੇ ਦਾ ਟਾਈਮ ਹੈ ਜੀ।
ਥਾਂ ਦੀ ਕੁਆਲਿਟੀ ਵੇਖੋ ਕਿਦਾਂ ਦੀ
ਆਹ ਦੋਸਤੋ ਥਣਾਂ ਦੀ ਕੁਆਲਿਟੀ ਤੁਹਾਨੂੰ ਨੇੜ ਤੋਂ ਵਿਖਾ ਦੇਣਾ ਇੱਕ ਵਾਰੀ। ਆਹ ਕਰੋ ਜੀ ਚੈੱਕ, ਆਹ ਕਰੋ ਚੈੱਕ ਜੀ।
ਸਾਰੇ, ਕੁਆਲਿਟੀ ਬਹੁਤ ਸਾਫ।
ਪੂਰੇ ਦੋਸਤੋ ਵੇਥੀ ਦੇ ਥਣ ਲੱਗੇ, ਚਾਰੇ ਥਣ ਵਿਰਲ ਤੇ ਆ। ਪਿੱਠ ਪੁੜੇ ਦੀ ਦੋਸਤੋ ਚੜਾਈ ਵਧੀਆ ਵਾ। ਆਹ ਕਰੋ ਜੀ ਉਲਟ ਬਹਿਣੀ ਵਾਲੇ ਪਾਸੋਂ ਥਣ ਚੈੱਕ ਕਰ ਲਓ ਜੀ ਦੋਸਤੋ। ਐ ਪੂਰੀ ਮੱਝ ਪਸਮਾਈ ਹੈ ਵੀਰੇ, ਦੋ ਧਾਰਾਂ ਮਾਰੀਆਂ ਉਹਦੇ ਨਾਲ ਪਸਮਾਈ ਇੰਨੀ ਕਿ ਨਹੀਂ। ਬੱਚਾ ਜਿਹੜਾ ਦੋਸਤੋ ਦਿੱਤਾ ਮੱਝ ਨੇ ਕੱਟਾ ਦਿੱਤਾ ਜੀ।
ਯਾਰ ਪੁੱਤ ਫਿਰ
ਅੱਛਾ ਅਮਰਜੀਤ, ਮੁੱਲ ਦੋਵਾਂ ਮੱਝਾਂ ਦਾ ਫੋਨ ਤੇ?
ਮੁੱਲ ਭਾਈ ਫੋਨ ਤੇ ਕਰਾਂਗੇ। ਹਾਂਜੀ ਦੋ ਨੇ।
ਠੀਕ ਹੈ ਜੀ। ਮੁੱਲ ਦੋਸਤੋ ਬਾਈ ਅਮਰਜੀਤ ਕਹਿੰਦਾ ਵੀ ਫੋਨ ਤੇ ਕਰਾਂਗੇ, ਕਿਉਂਕਿ ਵਪਾਰੀ ਵੀਰ ਜਿਹੜੇ ਪਸ਼ੂ ਖਰੀਦਦੇ ਇੱਥੋਂ ਫਿਰ ਹਰ ਇੱਕ ਵੀਰ ਨੇ ਥੋੜ੍ਹਾ ਬੜਾ ਵਿੱਚੋਂ ਜਲ ਪਾਣੀ ਜ਼ਰੂਰ ਲੈਣਾ ਹੁੰਦਾ। ਅੱਛਾ ਇਹਦੇ ਬਾਰੇ ਦੱਸੀ ਅਮਰਜੀਤ, ਇਹਦੀ ਕੀ ਡਿਟੇਲ ਹੈ?
ਇਹ ਦੂਜਾ ਸੂਆ ਜੇ ਭਾਈ, ਪਿਓਰ ਦੂਜਾ ਸੂਆ, ਤੇ ਲੈ ਜੂ ਹਫਤਾ ਜੇ ਭਾਈ।
ਅੱਛਾ ਜੀ, ਤੇ ਕਿੰਨਾ ਕੁ ਟਾਈਮ ਖੜਦੀ ਹੈ ਜੀ? ਇੱਕ ਹਫ਼ਤਾ ਖੜੂ।
ਹਾਂਜੀ ਹਾਂਜੀ,
ਦੋਸਤੋ ਚੰਗਾ ਕੱਦ ਕਾਠ ਹੈ, ਮੈਂ ਤਾਂ ਬਰੀਡ ਚੰਗੀ ਹੈ, ਪਤਲੀ ਚਮੜੀ ਹੈ।
ਬਹੁਤ ਪਿੱਠ ਪੁੜੇ ਦੀ ਸਾਫ ਝੋਟੀ।
ਅਜੇ ਦੋਸਤੋ ਆਰਡਰ ਕੁਆਲਿਟੀ ਤਿਆਰ ਕੀਤੀ ਹੈ, ਪਰ ਅਜੇ ਇੱਕ ਹਫ਼ਤਾ ਸੂਣ ਦੇ ਵਿੱਚ ਪਿਆ। ਸੂਣ ਦੇ ਸਮੇਂ ਤੱਕ ਦੀ ਆਰਡਰ ਕੁਆਲਿਟੀ ਜਿਹੜੀ ਬਹੁਤ ਵਧੀਆ ਤਿਆਰ ਕਰਨ ਵਾਲੀ ਹੈ। ਗੋਲ ਸਿੰਗ ਹੈ।
ਪਿਛਲੇ ਸੂਏ ਹਰਿਆਣੇ ਚੋਂ ਲਿਆਏ ਬੰਦੇ ਭਾਈ, ਮੁੰਡਾ ਬਾਹਰ ਚੱਲ ਚੱਲਿਆ, ਕੱਲਾ ਕੱਲਾ ਮੁੰਡਾ ਹੈ ਤੇ ਉਹ ਬਾਹਰ ਚੱਲਿਆ ਕਰਕੇ ਮਜਬੂਰੀ ਕਰਕੇ ਵੇਚਣੀ ਪਈ ਜਾਂਦਾ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ। ਤੋਰੋ ਉਹਨੂੰ। ਇੱਕ ਹਫ਼ਤੇ ਦਾ ਟਾਈਮ ਦੋਸਤੋ ਜੇ ਬਾਕੀ ਪਿਆ ਸੂਣ ਦੇ ਵਿੱਚ, ਸੂਣ ਦੇ ਸਮੇਂ ਤੱਕ ਜਿਹੜੀ ਹੈ।
ਬਾਨੀ ਬੜੀ ਭਾਜੀ ਬਹੁਤ ਬਣੀ ਹੈ,
ਠੀਕ ਹੈ ਜੀ। ਕਿੰਨਾ ਕੁ ਚਵਾਇਆ ਪਹਿਲੇ ਸੂਏ, ਕੋਈ ਕੀਤਾ ਪਤਾ?
ਪੰਦਰਾਂ ਕਿਲੋ ਦੁੱਧ ਚਵਾਇਆ ਪਹਿਲਾਂ ਨੇ।
ਪੰਦਰਾਂ ਕਿਲੋ ਦੁੱਧ ਵੀਰ ਕਹਿੰਦਾ ਚਵਾਇਆ। ਡਰਦੀ ਆ ਥੋੜ੍ਹੀ ਜਿਹੀ ਸਾਡੇ ਤੋਂ ਇਸ ਕਰਕੇ।
ਵੇਖ ਲਿਆ ਪੁੱਤ,
ਕੱਦ ਕਾਠ ਦੋਸਤੋ ਮੈਂ ਤਾਂ ਬਹੁਤ ਵਧੀਆ, ਪਿੱਠ ਪੁੜੇ ਦੀ ਚੜਾਈ ਕਰੋ ਜੀ ਚੈੱਕ।
ਝੋਟੀ ਆਪੇ ਦੱਸਦੀ ਆ ਜੀ।
ਆਹ ਕਰੋ ਜੀ ਪਿੱਠ ਪੁੜੇ ਦੀ ਚੜਾਈ ਚੈੱਕ ਦੀ।
ਲੈ ਪੁੱਤ,
ਡਰਦਾ ਵਾ ਪਸ਼ੂ ਦੋਸਤੋ, ਜਦੋਂ ਉਪਰੇ ਘਰ ਆਉਂਦਾ ਨਾ ਪਸ਼ੂ ਕਈ ਵਾਰ ਡਰ ਜਾਂਦਾ ਜ਼ਰੂਰ। ਜਿਆਦੀ ਦੂਰ ਅਮਰਜੀਤ ਨਾ ਖੜੀ, ਕਿਉਂਕਿ ਸੜਕ ਵਗਦੀ ਆ, ਪਸ਼ੂ ਕਈ ਵਾਰ ਡਰ ਜਾਂਦਾ ਫਿਰ, ਹੈ ਨਾ। ਲੈ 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 ਲੈ
ਤੋਹਫਾ ਵਾ ਝੋਟੀ ਆ ਜੀ, ਬਰੀਡ ਵਾਲੀ ਆ ਭਾਜੀ ਝੋਟੀ।
ਲੈ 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 ਕੋਈ ਨਹੀਂ ਆਜਾ। ਦੋਸਤੋ ਬੈਕ ਸਾਈਡ ਤੋਂ ਤੁਹਾਨੂੰ ਤੁਰੀ ਜਾਂਦੀ ਵਿਖਾ ਦਾਂਗੇ ਜਿਹਨੂੰ ਘਰ ਨੂੰ ਮੁੜੂਗੀ। ਡਰਦੀ ਕਰਕੇ ਦੋਸਤੋ ਮੈਂ ਪਿਛਲੇ ਪਾਸੇ ਨਹੀਂ ਜਾਂਦਾ ਜ਼ਿਆਦਾ, ਘੁੱਟ ਕੇ ਫੜ ਲਈ ਮੈਂ। ਇਹਦਾ ਇੱਥੇ ਕਿ ਨਾ ਘਰੇ ਘਰੇ ਇੱਕ ਗੇੜਾ ਲਵਾਈਏ ਮਾੜਾ ਜਿਹਾ ਹੋਰ।
ਲਵਾ ਨੇ ਥੋੜਾ ਕੈਮਰੇ ਤੋਂ ਡਰਦੀ ਹੋਲੇ।
ਹਾਂਜੀ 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 ਓਪਰਾ ਕਰਦਾ ਪਸ਼ੂ ਦੋਸਤੋ ਥੋੜਾ ਜਿਹਾ ਜ਼ਰੂਰ। ਬਾਕੀ ਦੋਸਤੋ ਸੋਹਣੀ ਸੁਨੱਖੀ ਹੈ। ਆਹ ਕਰੋ ਜੀ ਚੈੱਕ, ਇਹਦੀ ਆਰਡਰ ਕੁਆਲਿਟੀ ਚੈੱਕ ਕਰ ਲਓ।
ਇਹਦੇ ਬਾਨੀ ਭਾਈ ਅਜੇ ਇੱਕ ਹਫਤਾ ਕੱਚੀ।
ਹਾਂ ਸਹਿਜੇ ਨੇ ਮੁੜੀ, ਸਹਿਜੇ ਨੇ ਕੋਈ ਸਹਿਜੇ।
ਦੋਸਤੋ, ਪਿੱਠ ਪੁੜੇ ਦੀ ਚੌੜਾਈ ਕਰੋ ਚੈੱਕ।
ਜਿਹੜਾ ਵੀਰ ਲੈ ਜੂ ਯਾਦ ਕਰੂਗਾ ਝੋਟੀ ਨੂੰ।
ਆਹ ਦੋਸਤੋ ਕਰੋ ਜੀ ਚੈੱਕ। ਲੈਂਥ ਦੋਸਤੋ ਪੂਰੀ ਹੈ, ਹਰਿਆਣੇ ਚੋਂ ਮੱਝ ਆਈ ਹੈ ਪਿਛਲੇ ਸੂਏ ਵੀਰ ਕਹਿੰਦਾ। ਬਾਕੀ ਦੋਸਤੋ ਅਜੇ ਸੂੰਦੇ ਸਮੇਂ ਤੱਕ ਇਹਨੇ ਕਰਮਾਂ ਨੇ ਅਡਰ ਕੁਆਲਿਟੀ ਜਿਹੜੀ ਬਹੁਤ ਵਧੀਆ ਤਿਆਰ ਕਰ ਲੈਣੀ।
ਝੋਟੀ ਆਪ ਦੱਸਦੀ ਹੈ ਭਾਜੀ।
ਆਹ ਕਰੋ ਜੀ ਚੈੱਕ ਇਹਦੀ ਪਿੱਠ ਪੁੜੇ ਦੀ ਚੌੜਾਈ ਤੇ ਆਹ ਕਰੋ ਅਡਰ ਕੁਆਲਿਟੀ ਚੈੱਕ ਇਹਦੀ। ਅਜੇ ਦੋਸਤੋ ਇੱਕ ਹਫ਼ਤੇ ਦਾ ਟਾਈਮ ਪਿਆ ਸੂਣ ਦੇ ਵਿੱਚ।
ਹੋਇਆ ਉੱਤੇ ਇਹਦੇ ਢਿੱਲਾਂ ਬਹੁਤ ਆ,
ਹਾਂਜੀ ਹਾਂਜੀ।
ਇਹਦੇ ਬਹੁਤ ਢਿੱਲਾਂ।
ਦੋ ਮੱਝਾਂ ਦੋਸਤੋ ਤੁਹਾਨੂੰ ਦਿਖਾਈਆਂ ਵੀਡੀਓ ਦੇ ਵਿੱਚ। ਮੁੱਲ ਦੋਵਾਂ ਮੱਝਾਂ ਦਾ ਫੋਨ ਤੇ ਹੋਊਗਾ। ਇੱਕ ਮੱਝ ਜਿਹੜੀ ਬਿਲਕੁਲ ਤਾਜ਼ੀ ਸੂਈ ਹੈ ਤੇ ਇੱਕ ਦੋਸਤੋ ਸੂਣ ਦੇ ਵਿੱਚ ਇੱਕ ਹਫ਼ਤੇ ਦਾ ਟਾਈਮ ਖੜਦੀ ਹੈ। ਤਸੱਲੀ ਜਿਹੜੀ ਕਰਨੀ ਹੈ, ਨਰਖ ਪਰਖ ਜਿਹੜੀ ਕਰਨੀ ਤੁਸੀਂ ਆਪ ਆ ਕੇ ਕਰਨੀ ਹੈ। ਪਸ਼ੂ ਸੂਏ ਨੂੰ ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ ਕਰ ਲਓ ਤੇ ਜਿਹੜਾ ਪਸ਼ੂ ਦੋਸਤੋ ਗੱਭਣ ਆ ਚੰਗੀ ਤਰ੍ਹਾਂ ਥਣਾਂ ਦੀ ਚੈੱਕ ਪਾਸ ਕਰਕੇ ਖਰੀਦ ਲਓ, ਬਾਅਦ ਵਿੱਚ ਦੋਸਤੋ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਆਹ ਦੋਸਤੋ ਕਰ ਲਓ ਚੈੱਕ ਜਿੰਨੀ ਕੁ ਦੋਸਤੋ।
ਤੁਹਾਨੂੰ ਪਤਾ ਪਹਿਲਾਂ ਭਰਾ ਕੇ ਲਿਆਈ ਦੀਆਂ ਭਾਜੀ।
ਠੀਕ ਹੈ ਜੀ,
ਹੋਰ ਹਰ।
ਕਿਉਂਕਿ ਦੋਸਤੋ ਵਪਾਰੀ ਆਪਣੀ ਤਸੱਲੀ ਕਰਕੇ ਲਿਆਉਂਦਾ ਪਸ਼ੂ, ਪਰ ਫਿਰ ਵੀ ਤੁਸੀਂ ਆਪਣੀ ਤਸੱਲੀ ਜ਼ਰੂਰ ਕਰ ਲਿਆ ਕਰੋ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ।